ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ, ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਜੀ। ਪਸ਼ੂ ਪਾਲਣ ਦਾ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤੇਜ ਸਿੰਘ, ਪਿੰਡ ਜੀਤਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
9814606501।
ਠੀਕ ਹੈ ਜੀ। ਘਰ ਦੀ ਮੱਝ ਹੀ ਹੈ ਜੀ?
ਹਾਂਜੀ।
ਸੂਆ ਕਿੰਨਵਾਂ ਸੂੰਦੀ ਆ?
ਤੀਜਾ ਸੂਆ ਜੀ।
ਸਮਾਂ ਕਿੰਨਾ ਲਊਗੀ ਜੀ?
5-4 ਦਿਨ ਹੀ ਲਊਗੀ ਬਾਈ, ਦਿਨ ਤਾਂ ਪੂਰੇ ਆ ਪਰ ਉੱਤੋਂ ਦੀ ਲੈ ਜਾਂਦੀ ਇੰਨੇ ਕੁ।
ਉੱਤੇ ਲੈ ਜਾਂਦੀ ਹੈ ਜੀ। ਠੀਕ ਹੈ ਵੀਰੇ।
ਹਾਂ,
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਗਾਰੰਟੀ ਹੈ ਬਾਈ।
ਠੀਕ ਹੈ ਵੀਰੇ। ਕਿੰਨਾ ਪਿਆ ਜੂ ਦੁੱਧ ਜੀ?
14 ਕਿਲੋ ਚੋਇਆ ਬਾਈ ਆਪਣਾ।
ਆਪਣਾ ਚੋਇਆ ਵਾ ਜੀ।
ਹਾਂ।
ਠੀਕ ਹੈ ਵੀਰੇ। ਠੰਡੀ ਸੀਲ ਫੁੱਲ ਆ ਜੀ?
ਹਾਂ, ਪੂਰੀ ਪੂਰੀ ਬਾਈ।
ਠੀਕ ਹੈ, ਤੋਰ ਕੇ ਦਿਖਾ ਦਿਓ ਵੀਰੇ। ਤੇ ਸਿੰਗ ਤੋਂ ਪਹਿਲਾਂ ਦਾ ਹੀ ਲਿਆ ਵਾ ਜੀ ਇਹ?
ਦੇਖੋ। ਹਾਂ ਹਾਂ ਬਾਈ, ਪਹਿਲਾਂ ਹੀ
ਇਹ ਕਸਾਇਆ ਕਿ ਲਾਤਾ ਇਹਨਾਂ ਨੇ ਜੀ?
ਕਸਾ ਕੇ ਲਾਇਆ ਨੇ ਆਪ।
ਠੀਕ ਹੈ ਵੀਰੇ। ਸੂਆ ਤੀਜਾ ਸੂੰਦੀ ਹੈ ਜੀ। ਡੇਟ ਮੁਤਾਬਕ ਬਾਈ ਦੱਸਦਾ ਕਿ ਸਮਾਂ ਲਗਭਗ ਹਜੇ ਲੈ ਜੂਗੀ ਜੀ 5-4 ਦਿਨ, ਇੱਕ ਅੱਧਾ ਦਿਨ ਵੱਧ ਵੀ ਸਕਦਾ, ਘੱਟ ਵੀ ਸਕਦਾ। ਬਾਕੀ ਸੋਹਣਾ ਬਾਡੀ ਸਟਰਕਚਰ ਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਛਾਂਗ ਭੋਰਾ ਵੀ ਨਹੀਂ। ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊਗੀ। 14 ਕਿਲੋ ਦੁੱਧ ਬਾਈ ਦੱਸਦਾ ਕਿ ਆਪਣਾ ਪਿਛਲੇ ਸੂਏ ਦਾ ਚੋਇਆ ਵਾ। ਐਤਕੀ ਯਾਰ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਪਤਲੀ ਚਮੜੀ ਆ ਜੀ, ਵਜਨ ਵਜੂਦ ਕੱਦ ਕਾਠ ਵੀ ਚੰਗਾ ਜੀ, ਤੇ ਤਿਆਰੀ ਵੀ ਕਰਮ ਵਾਲੀ ਦੀ ਸੋਹਣੀ ਕੀਤੀ ਹੋਈ ਆ। ਬਾਕੀ ਡਿਮਾਂਡ ਕੀ ਰਹਿਣ ਵਾਲੀ ਆ ਜੀ ਇਹਦੀ?
1.40 ਹੈ ਜੀ।
ਹੋ ਜੂ ਮਾਨਤਾਨ ਜੀ?
ਕਰ ਦਿਆਂਗੇ।
ਠੀਕ ਹੈ ਵੀਰੇ। 1,40,000 ਰੁਪਿਆ ਬਾਈ ਕਹਿੰਦਾ ਡਿਮਾਂਡ ਆ ਜੀ, ਵਿੱਚੋਂ ਮਾਨਤਾਨ ਬਾਈ ਕਹਿੰਦਾ ਆਏ ਗਏ ਸੱਜਣ ਦਾ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।